ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ 'ਚ ਆਪਾਂ 16 ਤੋਂ ਲੈ ਕੇ 21 ਮਾਰਚ ਪੰਜਾਬ ਦੇ ਮੌਸਮ ਕਿਹੜਾ ਜ਼ਿਲ੍ਹਿਆਂ ਵਿੱਚ ਮੀਂਹ ਦਾ ਅਲਰਟ ਹੈ, ਕਿਹੜੇ ਜ਼ਿਲ੍ਹੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ, ਟੈਂਪਰੇਚਰ ਵਿੱਚ ਕੀ ਵਾਧਾ ਘਾਟਾ ਹੈ, ਕਿਸਾਨ ਵੀਰਾਂ ਲਈ ਕੀ ਅਪਡੇਟ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 16 ਮਾਰਚ ਪੰਜਾਬ ਦੇ 10:30 ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਵਿੱਚ ਦੇਖ ਸਕਦੇ ਹੋ। ਪੰਜਾਬ ਦੇ ਸਾਰੇ ਭਾਗ ਆਪਾਂ ਨੂੰ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲੇ। ਰਾਤ ਵੀ ਕਿਸੇ ਭਾਗ ਵਿੱਚ ਕੋਈ ਕਾਰਵਾਈ ਨਹੀਂ ਹੋਈ। ਦੁਪਹਿਰ ਤੋਂ ਬਾਅਦ ਮੌਸਮ ਲਗਭਗ ਸਾਫ਼ ਹੋ ਚੁੱਕਾ ਸੀ ਪੰਜਾਬ ਦਾ। ਬਾਕੀ ਗੱਲ ਕਰੀਏ ਅੱਜ ਮੌਸਮ ਦੀ, ਅੱਜ ਮੌਸਮ ਆਪਾਂ ਨੂੰ ਠੀਕ ਠਾਕ ਦੇਖਣ ਨੂੰ ਮਿਲੂਗਾ। 1-2 ਵਜੇ ਤੋਂ ਬਾਅਦ, 1-2 ਵਜੇ ਤੋਂ ਬਾਅਦ ਮਾੜੇ ਮੋਟੇ ਦੋ ਤਿੰਨ ਜ਼ਿਲ੍ਹਿਆਂ ਵਿੱਚ ਮਾੜੀ ਮੋਟੀ ਜਾਂ ਬੱਦਲਵਾਈ ਮਾੜੀ ਮੋਟੀ ਪੰਜਾਬ ਉੱਤੋਂ ਦੀ ਕ੍ਰਾਸ ਕਰ ਸਕਦੀ ਹੈ, ਜਿਸ ਨਾਲ ਕੋਈ ਖਾਸ ਮੀਂਹ ਕਣੀ ਦੇ ਅਸਾਰ ਨਹੀਂ ਹਨ। ਮਾੜੇ ਮੋਟੇ ਹਲਕੀ ਫੁਲਕੀ ਬੂੰਦਾਬਾਂਦੀ ਦੋ ਤਿੰਨ ਜ਼ਿਲ੍ਹਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਪਰ ਕੋਈ ਖਾਸ ਬੱਦਲਵਾਈ ਕ੍ਰੀਏਟ ਨਹੀਂ ਹੋਊਗੀ। ਜੇ ਦੁਪਹਿਰ ਤੋਂ ਬਾਅਦ ਵੀ ਇੱਕ ਦੋ ਜ਼ਿਲ੍ਹਿਆਂ ਵਿੱਚ ਮਾੜੀ ਮੋਟੀ ਬੂੰਦਾਬਾਂਦੀ ਜਾਂ ਗਰਜ ਚਮਕ ਦੇਖਣ ਨੂੰ ਮਿਲ ਸਕਦੀ, ਜਿਸ ਨਾਲ ਕੋਈ ਖਾਸ ਪ੍ਰਭਾਵ ਨਹੀਂ ਦੇਖਣ ਨੂੰ ਮਿਲੂਗਾ ਆਪ ਨੂੰ। ਬਾਕੀ ਗੱਲ ਕਰੀਏ ਆਉਣ ਵਾਲੇ ਦਿਨਾਂ 'ਚ, ਆਉਣ ਵਾਲੇ 'ਚ ਆਪਣੇ ਪੰਜਾਬ ਦਾ ਮੌਸਮ ਲਗਭਗ ਠੀਕ ਠਾਕ ਦੇਖਣ ਨੂੰ ਮਿਲੂਗਾ। ਫਿਰ ਆਪਣੇ 19 ਤਰੀਕ, 19 ਮਾਰਚ, 19 ਮਾਰਚ ਨੂੰ ਵੀ ਇੱਕ ਹਲਕਾ ਜਿਹਾ ਸਿਸਟਮ ਪੰਜਾਬ ਉੱਤੇ ਦੀ ਕ੍ਰਾਸ ਕਰੂਗਾ, ਜਿਸ ਨਾਲ ਵੀ ਕੋਈ ਖਾਸ ਮੀਂਹ ਦੇ ਅਸਾਰ ਨਹੀਂ ਹਨ। ਮਾੜੇ ਮੋਟੇ ਇਲਾਕਿਆਂ ਵਿੱਚ ਬੂੰਦਾਬਾਂਦੀ ਦੇਖਣ ਨੂੰ ਮਿਲ। 19 ਮਾਰਚ ਤੁਸੀਂ ਰੇਨਫਾਲ ਦੇਖ ਸਕਦੇ ਹੋ। ਪੰਜਾਬ ਦੇ ਮਾਝੇ ਦੁਆਬੇ ਵਿੱਚ ਮਾੜੀ ਮੋਟੀ ਹਲਕੀ ਫੁਲਕੀ ਬੂੰਦਾਬਾਂਦੀ ਕਿਣਮਣ ਦੇ ਨਾਲ ਵੀ ਇਹ ਸਿਸਟਮ ਵੀ ਕ੍ਰਾਸ ਕਰ ਜੂਗਾ ਪੰਜਾਬ ਨੂੰ। ਬਾਕੀ ਗੱਲ ਕਰੀਏ ਆਪਾਂ ਟੈਂਪਰੇਚਰ ਦੀ, 21 ਮਾਰਚ ਦੇ ਟੈਂਪਰੇਚਰ ਆਪਾਂ ਨੂੰ ਲਗਭਗ ਅੱਜ 26 ਦੇਖਣ ਨੂੰ ਮਿਲ ਰਿਹਾ, ਆਉਂਦੇ ਦਿਨਾਂ 'ਚ ਹੌਲੀ ਹੌਲੀ ਵੱਧਦੇ ਰਹਿਣਗੇ। 21 ਮਾਰਚ ਤੇ ਆਪਾਂ ਨੂੰ ਟੈਂਪਰੇਚਰ 31 ਦੇਖਣ ਨੂੰ ਮਿਲ ਸਕਦਾ ਹੈ, 30 ਤੋਂ ਲੈ ਕੇ 32 ਟੈਂਪਰੇਚਰ ਦੇਖਣ ਨੂੰ ਮਿਲ ਸਕਦਾ ਆਪਾਂ ਨੂੰ 21 ਮਾਰਚ ਹੀ। ਰਾਤ ਦੀ ਗੱਲ ਕਰੀਏ, ਰਾਤ ਆਪਾਂ ਨੂੰ 13 ਤੋਂ ਲੈ ਕੇ 14 ਡਿਗਰੀ ਦੇਖਣ ਨੂੰ ਮਿਲੂਗਾ। ਬਾਕੀ ਕਾਫੀ ਠੰਡਕ ਵੱਧ ਗਈ ਹੈ, ਪਹਿਲਾਂ ਟੈਂਪਰੇਚਰ ਕਾਫੀ ਅਪ ਹੋ ਗਏ ਸੀ, ਪਰ ਇਹ ਮੀਂਹ ਤੋਂ ਬਾਅਦ ਕਾਫੀ ਫਰਕ ਦੇਖਣ ਨੂੰ ਮਿਲਿਆ ਆਪਾਂ ਨੂੰ ਟੈਂਪਰੇਚਰ ਵਿੱਚ। ਬਾਕੀ ਕੁੱਲ ਮਿਲਾ ਕੇ ਕਰੀਏ ਅੱਜ 21, ਸੌਰੀ, 16 ਮਾਰਚ, 16 ਮਾਰਚ ਜਾਂ ਇੱਕ ਦੋ ਇਲਾਕਿਆਂ ਵਿੱਚ ਮਾੜੀ ਮੋਟੀ ਬੂੰਦਾਬਾਂਦੀ ਹੋ ਸਕਦੀ ਹੈ ਤੇ 19 ਮਾਰਚ ਨੂੰ ਵੀ ਪੰਜਾਬ ਵਿੱਚ ਇੱਕ ਹਲਕਾ ਫੁਲਕਾ ਜਿਹਾ ਸਿਸਟਮ ਗੁਜ਼ਰੂ, ਜਿਸ ਨਾਲ ਮਾੜੇ ਮੋਟੇ ਛਿੱਟੇ ਛਾਟੀ ਦੇਖਣ ਨੂੰ ਮਿਲੂਗੀ, ਕੋਈ ਖਾਸ ਮੀਂਹ ਕਣੀ ਦੇ ਅਸਾਰ ਨਹੀਂ ਹਨ। ਤੇ ਆਪਣੇ 21 ਮਾਰਚ ਤੇ ਲਗਭਗ ਮੌਸਮ ਸਾਫ਼ ਹੀ ਦੇਖਣ ਨੂੰ ਮਿਲੂਗਾ, ਬਾਕੀ ਹਵਾ ਚੱਲ ਸਕਦੀ ਹੈ 5 ਤੋਂ ਲੈ ਕੇ 10 ਕਿਲੋਮੀਟਰ ਪਰ ਆਵਰ ਸਪੀਡ ਦੇ ਨਾਲ, ਜਿਸ ਨਾਲ ਮਾੜੀ ਮੋਟੀ ਜਿਹੜੇ ਕਿਸਾਨ ਵੀਰਾਂ ਨੇ ਕਣਕਾਂ ਨੂੰ ਪਾਣੀ ਲਾਉਣਾ, ਕਿਉਂਕਿ ਖਾਸ ਮਾਝੇ, ਮਤਲਬ ਮਾਝੇ ਦੁਆਬੇ ਵਿੱਚ ਉਲਟਾ ਹੋ ਗਿਆ, ਮੀਂਹ ਆਪਾਂ ਨੂੰ ਘੱਟ ਦੇਖਣ ਨੂੰ ਮਿਲਿਆ। ਮਾਲਵੇ ਦੇ ਭਾਗਾਂ ਵਿੱਚ ਮੀਂਹ ਥੋੜ੍ਹਾ ਜ਼ਿਆਦਾ ਦੇਖਣ ਨੂੰ ਮਿਲ ਗਿਆ। ਸਾਡਾ ਏਰੀਆ ਦੁਆਬਾ, ਸਾਡੇ ਏਰੀਆ 'ਚ ਕੋਈ ਖਾਸ ਮੀਂਹ ਨਹੀਂ ਦੇਖਣ ਨੂੰ ਮਿਲਿਆ, ਜਿਸ ਕਾਰਨ ਪਾਣੀ ਆਪਾਂ ਕਣਕਾਂ ਨੂੰ ਲਾਤਾ। ਇਸ ਕਰਕੇ ਕਣਕਾਂ ਨੂੰ ਥੋੜ੍ਹਾ ਜਿਹਾ ਪਾਣੀ ਲਾਉਣ ਲਈ ਥੋੜ੍ਹੀ ਦਿੱਕਤ ਆ ਸਕਦੀ ਹੈ, ਹਵਾ ਦੇਖਣ ਨੂੰ ਮਿਲ ਸਕਦੀ ਆਪਾਂ ਨੂੰ। ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਲਗਭਗ ਇੰਨੀ ਹੀ ਹਵਾ ਦੇਖਣ ਨੂੰ ਮਿਲੂਗੀ, 8 ਤੋਂ ਲੈ ਕੇ 12-13 ਕਿਲੋਮੀਟਰ ਪਰ ਆਵਰ ਸਪੀਡ ਦੇ ਨਾਲ। ਬਾਕੀ ਆਪਣੇ ਜ਼ਿਆਦਾ ਪੰਜਾਬ ਵਿੱਚ ਮੀਂਹ ਨਹੀਂ ਦੇਖਣ ਨੂੰ ਮਿਲਿਆ, ਜੋ ਕਿ ਇੱਕ ਤਰ੍ਹਾਂ ਦੀ ਵਧੀਆ ਗੱਲ ਵੀ ਹੈ, ਕਿਉਂਕਿ ਇਸ ਸਿਸਟਮ ਨੂੰ ਕੋਈ ਖਾਸ ਤਗੜੀ ਸਪੋਰਟ ਨਹੀਂ ਦੇਖਣ ਨੂੰ ਮਿਲੀ ਪੰਜਾਬ ਵਿੱਚ। ਹਵਾ ਦਾ ਕਾਰਨ ਵੀ ਹਰਿਆਣੇ ਵਿੱਚ ਥੋੜ੍ਹੀ ਜ਼ਿਆਦਾ ਗੜੇਮਾਰੀ ਦੇਖਣ ਨੂੰ ਮਿਲੀ। ਸਿਸਟਮ ਕਾਫੀ ਤਗੜਾ ਸੀ, ਹਰਿਆਣੇ ਵਿੱਚ ਕਾਫੀ ਗੜੇਮਾਰੀ ਦੇ ਕੇ ਗਿਆ, ਪਰ ਪੰਜਾਬ ਵਿੱਚ ਕਾਫੀ ਬਚਾਅ ਰਿਹਾ, ਜੋ ਕਿ ਇੱਕ ਤਰੀਕੇ ਨਾਲ ਵਧੀਆ ਗੱਲ ਵੀ ਹੈ। ਬਾਕੀ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿੱਦਾਂ ਵੀ ਕੋਈ ਨਵੀਂ ਰਿਪੋਰਟ ਆਊਗੀ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਧੰਨਵਾਦ।